ਤੁਹਾਨੂੰ ਪਟਿਆਲਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਇਸ ਮੌਕੇ, ਜਿਹੜੀ ਪਟਿਆਲਾ ਦੀ ਬਾਰਾਂਦਰੀ ਦੇ ਵਿੱਚ ਜਿਹੜੀ ਕੱਪੜਾ ਮਾਰਕੀਟ ਲੱਗਦੀ ਸੀ, ਉੱਥੇ ਜਿਹੜੀ ਹੈਗੀ ਹੈ ਭਿਆਨਕ ਅੱਗ ਲੱਗੀ ਹੈ। ਤੁਸੀਂ ਲਾਈਵ ਤਸਵੀਰਾਂ ਤੁਹਾਨੂੰ ਮੈਂ ਪਟਿਆਲੇ ਤੋਂ ਦਿਖਾ ਰਿਹਾ ਇਸ ਮੌਕੇ ਦੀਆਂ, ਸਿੱਧੀਆਂ ਛੋਟੀ ਬਾਰਾਂਦਰੀ ਦੀਆਂ ਤਸਵੀਰਾਂ ਨੇ ਇਹ, ਜਿੱਥੇ ਕਿ ਅ, ਕੱਪੜੇ ਦੇ ਜਿਹੜੇ ਇੱਥੇ ਮਾਰਕੀਟ ਸੀ, ਉਹਨੂੰ ਜਿਹੜੀ ਬਹੁਤ ਭਿਆਨਕ ਜਿਹੜੀ ਅੱਗ ਲੱਗੀ ਹੈ। ਤੁਹਾਨੂੰ ਦਿਖਾ ਰਿਹਾ ਟਰਾਂਸਫਾਰਮ ਵੀ ਨੂੰ ਜਿਹੜੀ ਅੱਗ ਲੱਗ ਚੁੱਕੀ ਹੈ, ਟਰਾਂਸਫਾਰਮਾਂ ਨੂੰ ਵੀ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਪਟਿਆਲੇ ਤੋਂ ਸਿੱਧੀਆਂ ਤੁਹਾਨੂੰ ਲਾਈਵ ਤਸਵੀਰਾਂ ਨੇ ਮੌਕੇ ਦੀਆਂ ਬਿਲਕੁਲ, ਜਿਹੜੀਆਂ ਪਟਿਆਲੇ ਦੇ ਵਿੱਚ ਅ, ਜਿਹੜੀ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗੀ ਹੈ ਪਟਿਆਲੇ ਦੇ ਵਿੱਚ। ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਇਸ ਮੌਕੇ। ਅ, ਵੀਡੀਓ ਜਿਹੜੀ ਹੈਗੀ ਸ਼ੇਅਰ ਕਰੋ ਵੱਧ ਤੋਂ ਵੱਧ। ਪਟਿਆਲੇ ਦੀਆਂ ਤੁਹਾਨੂੰ ਐਸੀ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਕਿ ਬਹੁਤ ਹੀ ਭਿਆਨਕ ਅੱਗ ਜਿਹੜੀ ਅੱਗੇ ਵੱਧ ਰਹੀ ਹੈ। ਤੁਸੀਂ ਤੁਹਾਨੂੰ ਵੱਧ ਤਸਵੀਰਾਂ ਦਿਖਾ ਰਹੇ ਹਾਂ ਪਟਿਆਲੇ ਦੀਆਂ ਛੋਟੀ ਬਾਰਾਂਦਰੀ ਦੀਆਂ, ਜਿਹੜੀ ਕਿ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੈ। ਇੱਥੇ ਟਰਾਂਸਫਾਰਮ ਨੇ, ਟਰਾਂਸਫਾਰਮਰ ਨੂੰ ਜਿਹੜੀ ਅੱਗ ਲੱਗ ਚੁੱਕੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਜਿਹੜੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ ਵੀ ਜਿਹੜਾ ਸੜ ਕੇ ਸੁਆਹ ਹੋ ਗਏ। ਤੁਹਾਨੂੰ ਭਿਆਨਕ ਤਸਵੀਰਾਂ ਦਿਖਾ ਰਿਹਾ, ਮੰਜ਼ਰ ਬਿਲਕੁਲ ਹਨੇਰਾ ਹੋ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਪਟਿਆਲੇ ਦੀਆਂ, ਜਿੱਥੇ ਕਿ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਵੀ ਜਿਹੜਾ ਹੈਗਾ ਬਿਲਕੁਲ ਨੇਲ ਖਰਾਬ, ਧੂਆਂ ਚਾਰੇ ਪਾਸੇ ਧੂਆਂ ਹੀ ਧੂਆਂ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਪਟਿਆਲੇ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਬਹੁਤ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੈ। ਟਰਾਂਸਫਾਰਮਾਂ ਨੂੰ ਵੀ ਜਿਹੜੀ ਹੈਗੀ ਆ ਅੱਗ ਲੱਗ ਚੁੱਕੀ ਆ। ਤੁਹਾਨੂੰ ਦਿਖਾ ਰਿਹਾ ਤਸਵੀਰਾਂ, ਪਟਿਆਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਕਿ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੈ। ਤਸਵੀਰਾਂ ਤੁਹਾਨੂੰ ਪਟਿਆਲੇ ਤੋਂ ਪਟਿਆਲੇ ਤੋਂ ਦਿਖਾ ਰਿਹਾ, ਜਿੱਥੇ ਕਿ ਜਿਹੜੀ ਹੈਗੀ ਆ ਬਹੁਤ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੈ ਉਰੇ। ਪਟਿਆਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਪਟਿਆਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਪਟਿਆਲਾ ਦੇ ਵਿੱਚ ਜਿਹੜੀ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਗਈ ਹੈ। ਇੱਥੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਵੀ ਬਹੁਤ ਜਿਹੜਾ ਨੁਕਸਾਨ ਹੋਇਆ, ਬਹੁਤ ਭਾਰੀ ਨੁਕਸਾਨ ਹੋਇਆ। ਪਟਿਆਲਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ, ਪਟਿਆਲਾ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਰੋਂ, ਜਿਹੜੀਆਂ ਬਹੁਤ ਭਾਰੀ ਜਿਹੜੀ ਅੱਗ ਲੱਗ ਚੁੱਕੀ ਆ। ਤਸਵੀਰਾਂ ਤੁਹਾਨੂੰ ਪਟਿਆਲੇ ਤੋਂ ਅਹ, ਦਿਖਾ ਰਹੇ ਹਾਂ ਬਾਰਾਂਦਰੀ ਦੀਆਂ।